ਉਹ ਕੀ ਹੋ ਗਿਆ ਤੈਨੂੰ?
ਓਏ ਉਹਨੂੰ ਬੁਲਾਈ ਬਣਿਆ ਆਪਣੇ।
ਸੈਟੇਲਾਈਟ ਤੇ ਸੈਟੇਲਾਈਟ ਲਾਏ ਹੋਏ ਇਸਰੋ ਦੇ ਨਾਲ।
ਨਹੀਂ ਯਾਰ, ਅਸੀਂ ਤਾਂ ਕਹੋ ਦੇਖੋ ਨਾ ਵੀ ਹੁਣ।
ਨਹੀਂ, ਅਗਲਾ ਕੀ ਕਾਰਵਾਈ?
ਕਰ ਰਹੇ ਹਾਂ, ਇਨਵੈਸਟੀਗੇਸ਼ਨ ਤਾਂ ਕਰ ਹੀ ਰਹੇ ਆ, ਕੇਸ ਰਜਿਸਟਰ ਕਰਕੇ।
ਉਹਦੇ 'ਚ ਨਾ ਉਹ ਨਵਦੀਪ ਸਿੰਘ ਹੈ ਜਿਹਦੇ ਮਤਲਬ ਬਿਆਨ ਤੇ ਪਰਚਾ ਦਰਜ ਆ।
ਅੱਛਾ।
ਹਾਂਜੀ, ਬਲਜੀਤ, ਬਲਜਿੰਦਰ ਤੇ ਜਸਵੰਤ ਆਪਸ ਚ ਦੋਸਤ ਹੈ ਜਾਂ ਰਿਸ਼ਤੇਦਾਰ ਹੈ?
ਦੋਸਤ।
ਤਿੰਨੋਂ ਦੋਸਤ ਆ।
ਸਾਰੇ ਫੋਟੋ ਕਰ ਲਿਓ।
ਸਰ, ਸਾਹਮਣੇ ਦੇਖਿਓ ਇੱਧਰ।
ਜਿਹੜਾ ਬਲਜੀਤ ਆ ਤੇ ਜਸਵਿੰਦਰ ਆ, ਇਹਨਾਂ ਦੇ ਠੀਕ ਹੈ ਹੁਣ ਜੀ। ਹੋਰ ਕਿੱਧਰ ਨੂੰ ਚਾਚਾ?
ਉਹ ਆ ਰਿਹਾ ਪੂਰੇ।
ਉਹ ਹੱਥ ਹੱਥ ਨਾ ਕਰੋ, ਹੱਥ ਨਾ ਕਰੋ।
ਇਹਨੂੰ ਪੁੱਠਾ ਕਰ।
ਸਾਰੇ ਹੀ ਲਾ ਦਿਓ ਸਾਰਾ ਹੁਣ ਤਾਂ।
ਫੋਟੋ ਖਿੱਚ ਦਿਓ ਜੀ।
ਹਾਂਜੀ ਸਰ, ਵੇਖਿਓ ਇੱਧਰ।
ਬਿਆਨ ਤਾਂ ਨਵਦੀਪ ਸਿੰਘ ਦੇ ਬਿਆਨਾਂ ਦੀ ਪਰਚਾ ਦਰ ਪਰਚਾ ਦਰਜ ਤਾਂ ਨਵਦੀਪ ਸਿੰਘ ਦੇ ਬਿਆਨਾਂ ਤੇ ਹੋਇਆ ਨਾ।
ਸਰ, ਫੋਟੋ ਖਿੱਚਣੀ ਇੱਕ। ਐਸਐਚਓ ਸਾਹਿਬ, ਇੱਕ।
ਇਹ ਅਨਮੈਰਿਡ।
ਵਿਜੇਤਾ ਵੀ ਗ੍ਰਿਫਤਾਰ ਹੈ ਜੀ?
ਨਹੀਂ ਨਹੀਂ, ਵਿਜੇਤਾ ਨੂੰ ਤਾਂ ਪਤਾ ਹੀ ਨਹੀਂ ਨਾ ਇਸ ਗੱਲ ਬਾਰੇ ਜੀ। ਵਨ ਸਾਈਡਡ ਲਵ ਸੀਗਾ ਇਹੋ। ਸਿੰਘਾਂ ਵਾਲੇ ਦੇ ਲਾਗੇ ਇੱਕ ਡੋਲੀ ਵਾਲੀ ਕਾਰ ਦੇ ਵਿੱਚ ਨਵਤੇਜ ਸਿੰਘ ਦੇ ਕੁਝ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਉਸ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਪਹੁੰਚ ਕੇ ਤਿੰਨ ਚਾਰ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕਰਨ ਲਈ ਕਿਹਾ ਗਿਆ ਤੇ ਐਸਐਚਓ ਨੂੰ ਕਿਹਾ ਗਿਆ ਇਮੀਡੀਏਟਲੀ ਕੇਸ ਰਜਿਸਟਰ ਕੀਤਾ ਜਾਵੇ ਨਵਤੇਜ ਸਿੰਘ ਦੀ ਸਟੇਟਮੈਂਟ ਦੇ ਉੱਤੇ। ਇਹਨਾਂ ਨੇ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਵਿੱਚ ਅਲੱਗ-ਅਲੱਗ ਟੀਮਾਂ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਦੇ ਦੌਰਾਨ ਇੱਕ ਦੋਸ਼ੀ ਬਲਜੀਤ ਸਿੰਘ ਨੂੰ ਅਰੈਸਟ ਕੀਤਾ, ਜਿਸ ਦੇ ਕੋਲੋਂ ਬਾਰਾਂ ਬੋਰ ਵੈਪਨ, ਨਹੀਂ, ਬੱਤੀ ਬੋਰ ਵੈਪਨ ਮਿਲਿਆ ਸਾਨੂੰ, ਇੱਕ ਬੁਲਟ ਮੋਟਰਸਾਈਕਲ। ਇਹ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ, ਨਵਤੇਜ ਸਿੰਘ ਦੀ ਜਿਹੜੀ ਵਾਈਫ ਆ, ਅੱਠ ਨੌਂ ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ। ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਉਹ ਲੇਡੀਜ਼ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ। ਇਸ ਗੱਲ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਸੀਗਾ। ਇਹਨੇ ਆਪਣੇ ਦੋਸਤਾਂ ਨੂੰ, ਬਲਜਿੰਦਰ ਸਿੰਘ ਨੂੰ ਤੇ ਜਸਵੰਤ ਸਿੰਘ ਨੂੰ ਨਾਲ ਲੈ ਕੇ, ਨਵਤੇਜ ਸਿੰਘ ਜਿਹੜਾ ਸੀਗਾ ਉਹ ਬਲਜੀਤ ਸਿੰਘ ਨੂੰ ਜਾਣਦਾ ਸੀਗਾ। ਇਹਨੇ ਪਿੱਛੇ ਰਹਿ ਕੇ ਜਸਵੰਤ ਸਿੰਘ ਨੂੰ ਤੇ ਬਲਜਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਇਸ ਘਟਨਾ ਨੂੰ ਅੰਜਾਮ ਦੇਣਾ ਆ, ਇੱਕ ਕਾਰ ਬੁੱਕ ਕਰੋ, ਆਪਾਂ ਚੁੰਗੀ ਨੰਬਰ ਤਿੰਨ ਤੋਂ ਕਹਿਣਾ ਕਿ ਬਾਘੇ ਪੁਰਾਣੇ ਵਿਆਹੁਣ ਜਾਣਾ ਆ। ਤੇ ਬਾਈ ਤਰੀਕ ਨੂੰ ਇਹਨਾਂ ਨੇ ਪੰਜ ਸੌ ਰੁਪਈਆ ਉਹਨਾਂ ਨੂੰ ਦਿੱਤਾ, ਬੁਕਿੰਗ ਕਰਾਈ, ਟੋਟਲ ਤਿੰਨ ਹਜ਼ਾਰ ਰੁਪਏ ਦੇ ਵਿੱਚ ਟੈਕਸੀ ਬੁੱਕ ਕੀਤੀ ਸੀਗੀ। ਜਦੋਂ ਇਹ ਸਿੰਘਾਂ ਵਾਲੇ ਗ੍ਰਿਡ ਦੇ ਲਾਗੇ ਪਹੁੰਚੇ, ਉੱਥੇ ਇਹਨਾਂ ਨੇ ਬਾਥਰੂਮ ਕਰਨ ਦਾ ਬਹਾਨਾ ਬਣਾਇਆ। ਜਦੋਂ ਇਹ ਗੱਡੀ 'ਚੋਂ ਉਤਰੇ, ਉਤਰਨ ਤੋਂ ਬਾਅਦ ਵਿੱਚ ਜਿਹੜਾ ਜਸਵੰਤ ਸਿੰਘ ਸੀਗਾ ਉਸ ਨੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਕੇ ਨਵਤੇਜ ਸਿੰਘ ਦੇ ਦੋ ਫਾਇਰ ਕਰ ਦਿੱਤੇ ਤੇ ਮੌਕੇ ਦੇ ਉੱਤੋਂ ਜਿਹੜਾ ਬਲਜੀਤ ਸਿੰਘ ਸੀਗਾ, ਇਹ ਅੱਗੇ ਮੋਟਰਸਾਈਕਲ ਦੇ ਉੱਤੇ ਖੜਾ ਸੀ, ਇਹ ਉਹਨਾਂ ਨੂੰ ਨਾਲ ਲੈ ਕੇ ਫਰਾਰ ਹੋ ਗਿਆ। ਇਹ ਬੰਦੇ ਜਿਹੜੇ ਨੇ ਰਹਿਣ ਵਾਲੇ ਹੈਗੇ ਨੇ ਜੀਰਾ ਸਾਈਡ ਦੇ, ਮਾਹੀ ਵਾਲੇ ਪਿੰਡ ਦੇ ਨੇ। ਤਿੰਨੇ ਜਾਣੇ ਆਪਸ ਵਿੱਚ ਦੋਸਤ ਨੇ। ਇਹਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਆ, ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ।
ਇਹਨਾਂ ਪਰ ਪਹਿਲਾਂ ਕੋਈ ਮਾਮਲਾ ਦਰਜ ਹੈ?
ਜਿਹੜੇ ਬੰਦਾ ਜਸਵੰਤ ਸਿੰਘ ਆ, ਉਹ ਤੇ ਇੱਕ ਕੇਸ ਰਜਿਸਟਰਡ ਹੈਗਾ, ਅਸੀਂ ਪਾਸ ਆਈਡੀ ਤੇ ਚੈੱਕ ਕੀਤਾ ਸੀਗਾ। ਬਲਜਿੰਦਰ ਸਿੰਘ ਜਿਹੜਾ, ਉਹ ਥੋੜਾ ਬਹੁਤਾ ਪਿੰਡੋਂ ਪਤਾ ਲੱਗਾ ਕਿ ਨਸ਼ਾ ਕਰਨ ਦਾ ਆਦੀ ਆ ਉਹ। ਅ, ਬਾਕੀ ਇਨਵੈਸਟੀਗੇਸ਼ਨ ਦੌਰਾਨ ਦੱਸਾਂਗੇ ਜੀ। ਇਹ ਫੇਸਬੁੱਕ ਦੇ ਜ਼ਰੀਏ ਦੱਸ ਰਿਹਾ ਕਿ ਅੱਠ ਨੌਂ ਮਹੀਨੇ ਪਹਿਲੋਂ ਦੀ ਮੇਰੀ ਉਹਦੇ ਨਾਲ ਜਾਣ ਪਹਿਚਾਣ ਹੈਗੀ ਆ।
ਟੋਟਲ ਕਿੰਨੇ ਮੁਲਜ਼ਮ ਨੋਮੀਨੇਟ ਕੀਤੇ ਆ ਸਰ?
ਹਾਂਜੀ?
ਟੋਟਲ ਕਿੰਨੇ ਮੁਲਜ਼ਮ?
ਟੋਟਲ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਹੋਏ ਨੇ ਇਸ ਦੇ ਵਿੱਚ ਜੀ।
ਬਲਜੀਤ, ਬਲਜਿੰਦਰ ਤੇ ਬਲਜੀਤ।
ਇਹਦਾ ਕੀ ਰਾਜ ਜਿਹੜਾ ਇਹ ਬਲਜੀਤ।
ਹਾਂ, ਇਹ ਬਲਜੀਤ ਸਿੰਘ ਆ। ਬਲਜਿੰਦਰ ਸਿੰਘ ਤੇ ਜਸਵੰਤ ਸਿੰਘ ਜਿਹੜੇ ਨੇ, ਉਹ ਹਜੇ ਅਰੈਸਟ ਕਰਨ ਵਾਲੇ ਬਾਕੀ ਨੇ।